ਆ ਬੰਦਿਆਂ ਨੂੰ ਅਜਿਹਾ ਕੀ ਹੋ ਗਿਆ ਕਿ ਆਪਣੇ ਕੋਠਿਆਂ ਤੇ ਚੜ੍ਹ ਕੇ ਲੱਗੇ ਬੁੜੀਆਂ ਨੂੰ ਇੱਟਾਂ ਪੱਥਰ ਰੋੜੇ ਮਾਰਨ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਦੋਂ ਇੱਟਾਂ ਰੋੜਿਆਂ ਦੀ ਬਰਸਾਤ ਹੋ ਰਹੀ ਹੈ ਤਾਂ ਚੀਕ ਚਿਹਾੜੇ ਦੀਆਂ ਆਵਾਜ਼ਾਂ ਵੀ ਆ ਰਹੀਆਂ ਨੇ। ਐਨਾ ਹੀ ਨਹੀਂ, ਇਸ ਦੌਰਾਨ ਨਾ ਸੁਣਨਯੋਗ ਗਾਲਾਂ ਵੀ ਕੱਢੀਆਂ ਜਾ ਰਹੀਆਂ ਨੇ। ਇਹ ਮਾਮਲਾ ਫਿਰੋਜ਼ਪੁਰ ਦੇ ਪਿੰਡ ਅਲੀਕੇ ਦਾ, ਜਿੱਥੇ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਝਗੜਾ ਹੋਇਆ ਤੇ ਜੰਮ ਕੇ ਇੱਟਾਂ ਪੱਥਰਾਂ ਦੀ ਬਰਸਾਤ ਹੋਈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਆਓ ਦੇਖਦੇ ਹਾਂ।
ਆਹ ਵੇਖੋ ਜੀ, ਸ਼ਰੇਆਮ ਗਲ ਪੈ ਗਏ, ਇੱਟਾਂ ਵੇਖੋ ਹੁੰਦੀਆਂ, ਸਾਡੀਆਂ ਬੁੜੀਆਂ ਦੇ ਗਲ ਪੈ ਗਏ। ਆਵੇ ਵੱਟੇ ਮਾਰਦੇ, ਹਾਏ ਆ ਵੇਖ, ਆ ਵੇਖੋ ਬਿੰਦੀ ਬਿੰਦੀ ਜੀ ਬਿੰਦੀ ਆ ਦੁਕਾਨ ਵਾਲੇ ਦਾ ਮੁੰਡਾ, ਉਹ ਵੇਖੋ ਸ਼ਰੇਆਮ ਰੋੜੇ ਮਾਰਦੇ ਆ ਰੇ। ਆ ਵੇਖੋ ਜੀ, ਸ਼ਰੇਆਮ ਰੋੜੇ ਮਾਰਦੇ ਪਏ ਆ। ਆ ਵੇਖੋ ਵੀਰੇ, ਇਕੱਠਿਆਂ ਦੇ ਚੜੇ ਹੋਏ, ਸਾਡੀ ਬੁੜੀਆਂ ਦੇ ਗਲ ਪੈ ਗਏ। ਉਹ ਵੇਖੋ ਵੀਰੇ, ਇੱਕ ਹੋਰ ਆ। ਉਹ ਵੇਖੋ ਵੀਰੇ, ਸ਼ਰੇਆਮ ਸਾਡੀ ਬੁੜੀਆਂ ਦੇ ਗਲ ਪੈ ਗਏ। ਵੇਖੋ, ਹਾਏ ਭਰਾ ਦੇ ਸੱਟ ਮਾਰਤੀ ਮੇਰੇ ਦੇ। ਆ ਵੇਖੋ ਜੀ, ਆ ਵੇਖੋ ਸ਼ਰੇਆਮ ਵੱਟੇ, ਅਸੀਂ ਚੁੱਪ ਕਰਕੇ ਖੜੇ ਹੋਏ। ਵੇਖੋ ਜੀ, ਵੇਖੋ, ਆ ਵੇਖੋ ਵੀ, ਉਧਰ ਵੇਖੋ, ਉਧਰ ਵੇਖੋ, ਆ ਵੇਖੋ ਵੱਟੇ ਹੁੰਦੇ, ਆ ਵੇਖੋ ਸ਼ਰੇਆਮ ਵੱਟੇ ਹੁੰਦੇ ਪਏ ਜੀ। ਵੇਖੋ ਜੀ, ਵੇਖੋ, ਆ ਵੇਖੋ ਸ਼ਰੇਆਮ ਵੱਟੇ ਸਾਡੀਆਂ ਬੁੜੀਆਂ ਦੇ ਮਾਂ, ਵੇਖੋ ਜੀ।
ਤਸਵੀਰਾਂ ਤੁਸੀਂ ਦੇਖ ਹੀ ਲਈਆਂ ਕਿ ਅੱਜ ਦੇ ਮਾਹੌਲ ਦੇ ਵਿੱਚ ਕਿਸ ਤਰ੍ਹਾਂ ਇਨਸਾਨ ਇੱਕ ਦੂਸਰੇ ਦਾ ਜਾਨੀ ਦੁਸ਼ਮਣ ਬਣ ਗਿਆ। ਗਲੀ ਦੇ ਵਿੱਚ ਲੰਘਣ ਕਾਰਨ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਲੜਾਈ ਝਗੜਾ ਹੋਇਆ। ਬਹਿਸਬਾਜ਼ੀ ਤੋਂ ਬਾਅਦ ਇੱਟਾਂ ਪੱਥਰ ਤੱਕ ਚੱਲ ਗਏ ਤੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਦਿਖਾਈ ਦਿੱਤੇ। ਦੋਨਾਂ ਪਾਰਟੀਆਂ ਦੇ ਵੱਲੋਂ ਇੱਕ ਦੂਸਰੇ ਤੇ ਦੋਸ਼ ਲਗਾਏ ਗਏ ਨੇ। ਪਹਿਲੀ ਧਿਰ ਦਾ ਕੀ ਕਹਿਣਾ, ਉਹਨਾਂ ਨੇ ਕਿਹਾ ਕਿ ਸਾਡੇ ਸਮਾਨ ਦੀ ਭੰਨਤੋੜ ਕੀਤੀ ਤੇ ਤਕਰਾਰ ਸ਼ੁਰੂ ਹੋ ਗਈ।
ਪਰਮਜੀਤ।
ਪਰਮਜੀਤ, ਕਿੱਥੋਂ ਰਹਿਣ ਵਾਲੇ ਤੁਸੀਂ?
ਆਸੀ ਵਾਲੀ ਗੱਲ ਹੈ।
ਤੇ ਕੀ ਹੋਈ ਭੰਨ ਤੋੜ, ਕੀ ਹੋਇਆ?
ਭੰਨ ਤੋੜ ਸਾਡੇ ਜੀ ਬਹੁਤ ਵੇ ਵੀ ਬੁੱਢਾ ਬੁੱਢੀ ਹੈਗੇ ਸੀ।
ਹੂੰ ਹੂੰ
ਇਹ ਘਰੇ ਵੀ ਮੇਰਾ ਨਨਾਣ ਭਈਆ ਵੀ ਲੱਗਦਾ ਗਾ, ਮੇਰਾ ਮੁੰਡਾ ਵੀ ਘਰ ਜਵਾਈ ਇਹਨਾਂ ਰੱਖਿਆ ਹੋਇਆ, ਤੇ ਉਹ ਬਾਹਰ ਪੈਲੀ ਤੇ ਸੀ ਤੇ ਬੁੱਢਾ ਬੁੱਢੀ ਦੋਵੇਂ ਦੁਕਾਨ ਤੇ ਸੀ, ਤੇ ਦੁਕਾਨ ਤੋਂ ਆ ਕੇ ਵੀ ਇਹਨਾਂ ਦੇ ਗਲ ਗੁਲ ਪੈ ਗਏ ਨੇ।
ਹੂੰ ਹੂੰ
ਇੱਕ ਚੰਗਾ ਕੰਮ ਥੋੜੀ ਇਹਨਾਂ।
ਭੰਨ ਤੋੜ ਵੀ ਕੀਤੀ?
ਭੰਨ ਤੋੜੀ ਬਹੁਤ ਕੀਤੀ ਗੱਲ।
ਇੱਟਾਂ ਰੋੜੇ ਚੱਲੇ?
ਹਾਂ, ਇੱਟਾਂ ਰੋੜੇ ਚੱਲੇ।
ਜ਼ਖਮੀ ਕਿੰਨੇ ਹੋਏ?
ਹਾਂ, ਜ਼ਖਮੀ ਮੇਰੇ ਮੁੰਡੇ ਦੀ ਸੱਟ ਲੱਗੀ।
ਸੱਟ ਲੱਗੀ?
ਹਾਂ, ਪੈਰ ਤੇ ਸੱਟ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂ, ਇੱਟਾਂ ਰੋੜਾ ਚਲਾਉਂਦੇ ਰਹੇ।
ਮੇਰੇ ਨਾਲ ਬਸ਼ੀਰ ਸਰਪੰਚ ਵੱਜਦਾ ਜੀ ਮੈਂ।
ਹਾਂ, ਜਿਹੜਾ ਹਮਲਾ ਹੋਇਆ ਇਹ ਕਿਸ ਵਜ੍ਹਾ ਤੋਂ ਹੋਇਆ, ਕੀ ਕਾਰਨ?
ਇੱਕ ਪਹਿਲਾਂ ਉਹ ਜਿਹੜੇ ਅਣਪਛਾਤੇ ਬੰਦੇ ਸੀ, ਪਹਿਲਾਂ ਆਏ ਨੇ ਤਿੰਨ ਜਣੇ, ਫਿਰ ਉਦੋਂ ਦੂਜੀ ਵਾਰੀ ਆਏ ਨੇ ਦੋ ਜਣੇ ਤੇ ਛੇਵੀਂ ਤੀਜੀ ਵਾਰ ਆਏ ਨੇ ਸੱਤ ਜਣੇ।
ਹੂੰ
ਮੈਂ ਇਹਨਾਂ ਨੂੰ ਪੁੱਛਿਆ ਵੀ ਕਿਹਨੂੰ ਲੱਭਦੇ ਜੇ?
ਹੂੰ
ਅਸੀਂ ਦੋਵੇਂ ਜਣੇ ਹੀ ਘਰ ਸੀ, ਬੁੱਢੀ ਤੇ ਮੈਂ ਦੋਵੇਂ ਘਰੇ ਸੀ, ਹੋਰ ਕੋਈ ਸਾਡਾ ਜੀਅ ਕੋਈ ਨਹੀਂ ਸੀ। ਜਦੋਂ ਇਹ ਆਏ ਨੇ, ਇਹਨਾਂ ਨੇ ਫਿਰ ਜੋ ਤੀਜੀ ਵਾਰੀ ਤੇ ਆਏ ਨੇ ਤੇ ਇਹ ਸਾਡੇ ਗਲ ਪੈ ਗਏ ਨੇ। ਬਾਹਰ ਇੱਟ ਰੋੜਾ ਵੇ, ਸਾਡੇ ਦੋ ਫਰਿੱਜਾਂ ਤੋੜ ਗਿਆ, ਦੂਜੇ ਕੀ ਇਹਨਾਂ ਨੂੰ ਏਸੀਆਂ ਦੇ ਜੀ ਪੱਖੇ ਭੰਨ ਗਏ ਨੇ, ਲੋਕਾਂ ਦੀਆਂ ਟੈਂਕੀਆਂ ਟੁੱਟ ਗਈਆਂ ਨੇ, ਸਾਡੇ ਆਹ ਸ਼ੀਸ਼ੇ ਟੁੱਟੇ ਪਏ ਨੇ, ਆਹ ਸ਼ੀਸ਼ੇ ਟੁੱਟੇ ਪਏ ਸਾਡੇ।
ਹੂੰ ਹੂੰ।
ਇਹ ਬੰਦਿਆਂ ਨੇ ਅੱਗੇ ਵੀ ਇੱਥੇ ਬਹੁਤ ਵਾਰਦਾਤਾਂ, ਤੀਜੀ ਵਾਰ ਪਿੰਡ 'ਚ ਹੁਣ ਪੰਚਾਇਤ ਇਕੱਠੀ ਹੋਈ ਏ, ਇਹਨਾਂ ਨੇ ਅੱਗੇ ਬਹੁਤ ਤੀਜੀ ਵਾਰ ਵਾਰਦਾਤ ਕੀਤੀ ਏ। ਅੱਗੇ ਰਾਵਾਂ ਸਿੱਖਾਂ ਨਾਲ ਲੜਾਈ ਹੋਈ ਏ, ਉਦੋਂ ਵੀ ਇਹਨਾਂ ਨੇ ਇੱਥੇ ਬਹੁਤ ਵਾਰਦਾਤ ਕੀਤੀ ਸੀ। ਇਹ ਬਹੁਤ ਮਤਲਬ ਵੀ ਮੱਛਰੇ ਹੋਏ ਨੇ। ਇਹਨਾਂ ਦੇ
ਕੀ ਕਾਰਨ ਕੀ ਲੜਾਈ ਝਗੜੇ ਦਾ ਕਾਰਨ ਕੀ ਹੋ ਗਿਆ?
ਲੜਾਈ ਝਗੜੇ ਦਾ ਇਹ ਬੰਦੇ ਇਹਨਾਂ ਨੇ ਮੰਗਾਏ ਸੀ, ਉੱਥੇ ਕੋਈ ਕੰਮ ਤੇ ਲੱਗੇ ਸੀ, ਉਹ ਤੋਂ ਗੱਲ ਛੋਟੀ ਮੋਟੀ ਜਿਹੀ ਗੱਲ ਸੀ, ਇਹਨਾਂ ਨੇ ਬੰਦੇ ਉੱਥੇ ਮੰਗਾ ਤੇ ਉੱਥੇ ਮੁੰਡੇ ਸਾਡੇ ਦੇ ਗਲ ਪਏ।
ਉੱਥੇ ਰੌਲਾ ਪਿਆ, ਰੰਜਿਸ਼ ਰੱਖ ਰੰਜਿਸ਼ ਰੱਖੀ ਹੋਈ ਹੈ।
ਹਾਂ, ਰੰਜਿਸ਼ ਰੱਖਦੇ ਨੇ।
ਹੂੰ।
ਉਸ ਰੰਜਿਸ਼ ਨਾਲ ਇਹ ਬੰਦੇ ਜਿਹੜੇ ਪਾਸੋਂ ਮੰਗਾਏ ਸੀ, ਇਹ ਉਹਨੂੰ ਮੁੰਡੇ ਨੂੰ ਵੇਖਦੇ ਸੀ, ਇਹ ਮੁੰਡਾ ਬਾਹਰ ਪੈਲੀ ਦੇ ਫਿਰਦਾ ਸੀ, ਇਹਨੂੰ ਨਹੀਂ ਪਤਾ ਹੈਗਾ ਵੀ ਮੈਨੂੰ ਕਿੱਥੇ ਫਿਰਦੇ ਨੇ ਕਿੱਥੇ ਨਹੀਂ।
ਠੀਕ। ਤੇ ਪਿੰਡ ਦੇ ਨੇ ਬੰਦੇ ਜਿਹੜੇ?
ਨਾ, ਪਾਸੇ ਦੇ ਨੇ।
ਜਿਹੜੇ ਨਹੀਂ, ਜਿਹੜੇ ਭੰਨ ਤੋੜ ਕੀਤੀ।
ਨਹੀਂ ਕਿ ਪਿੰਡ ਦੇ ਬਾਹਰ ਦੇ ਵੀ ਨੇ, ਪਿੰਡ ਦੇ ਵੀ ਤੇ ਬਾਹਰ ਦੇ ਵੀ।
ਜਿਹੜੇ ਪਾਸੋਂ ਬੰਦੇ ਮੰਗਾ ਦੇ ਸਾਡੇ ਘਰੇ ਘੱਲਦੇ ਨੇ, ਪਾਸੋਂ ਮੰਗਾਏ ਨੇ।
ਠੀਕ। ਹੁਣ ਕੀ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗਦੇ ਹਾਂ ਵੀ ਅਸੀਂ ਰਾਤ ਪੁਲਿਸ ਦੇ ਕੋਲੇ ਗਏ ਸੀ, ਉਹਨਾਂ ਕਿਹਾ ਵੀ 10 ਵਜੇ ਆ ਜਾਓ।
ਹੂੰ।
ਹੁਣ ਮੈਂ 10 ਵਜੇ ਜਾਊਂਗਾ, ਜੇ ਮੇਰੀ ਕੋਈ ਗੱਲ ਸੁਣੀ ਤਾਂ ਮੈਂ ਗੱਲ ਕਰੂੰਗਾ, ਅੱਗੇ ਨਾ ਹੋਈ ਤਾਂ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ।
ਠੀਕ।
ਅਸੀਂ ਇਹ ਜਿਹੜਾ ਵਾਰਦਾਤਾਂ ਰੋਜ਼ ਰੋਜ਼ ਕਰਦੇ ਨੇ, ਅਸੀਂ ਨਹੀਂ ਹੋਣ ਦੇਣਾ।
ਹੂੰ।
ਇਹ ਜਿਹੜੀਆਂ ਵਾਰਦਾਤਾਂ ਨੇ, ਇਹ ਗਲਤ ਕਰਦੇ ਨੇ, ਇਹ ਗਲਤ ਸਟੈਪ ਚੁੱਕਦੇ ਨੇ।
ਠੀਕ।
ਇਹਨਾਂ ਦੇ ਹੱਥ ਜਿਹੜੇ ਨੇ ਪੁੱਠੇ ਡਲੇ ਨੇ ਸਰਕਾਰ ਦੇ ਨਾਲ।
ਉੱਥੇ ਹੀ ਹੋਈ ਇਸ ਲੜਾਈ ਝਗੜੇ ਨੂੰ ਲੈ ਕੇ ਦੂਜੀ ਧਿਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਮੀਡੀਆ ਸਾਹਮਣੇ ਆਪਣਾ ਪੱਖ ਰੱਖਿਆ। ਆਓ ਸੁਣਦੇ ਹਾਂ ਉਹਨਾਂ ਦਾ ਇਸ ਵਿਵਾਦ ਨੂੰ ਲੈ ਕੇ ਕੀ ਕਹਿਣਾ।
ਰਮਨਦੀਪ ਆ, ਮੈਂ ਪੇਕਿਆਂ ਤੇ ਆਈ ਹੋਈ।
ਰਮਨਦੀਪ, ਜਿਹੜੀ ਇਹ ਲੜਾਈ ਹੋਈ ਤੁਹਾਡੇ ਤੇ ਆਰੋਪ ਲੱਗ ਰਹੇ ਨੇ?
ਰੋਕ ਕੀ ਇਹ ਲੰਘੇ ਸੀ।
ਕਿਹਨਾਂ ਮੁੰਡਿਆਂ ਦੇ ਲੱਗ ਰਹੇ? ਤੁਹਾਡੇ ਮੁੰਡਿਆਂ ਦੇ?
ਇਹ ਮੇਰੇ ਭਰਾ ਨੇ।
ਹਾਂ ਹਾਂ।
ਇਹ ਲੰਘਣ ਲੱਗੇ ਤੇ ਇਹਨਾਂ ਨੂੰ ਲੰਘਣ ਨਹੀਂ ਸੀ ਦਿੰਦਾ।
ਹੂੰ
ਸਕੂਲ ਦਾ ਟਾਪਾ ਪਹਿਲਾਂ ਟੁੱਟਾ ਪਿਆ ਸੀ, ਇਹਨਾਂ 2000 ਰੁਪਈਆ ਵੀ ਦੇਤਾ। ਉਹਨਾਂ ਪਲਾਨ ਬਣਾਇਆ ਸੀ, ਮੁੰਡੇ ਸਾਡੇ ਕੇ ਹਥਿਆਰ ਲੈ ਕੇ ਪਹਿਲਾਂ ਬੈਠਾ ਸੀ ਤੇ ਫਿਰ ਉਸ ਮੌਕੇ ਦੇ ਟਾਈਮ ਤੇ ਨਾ ਅਸੀਂ
ਹੂੰ ਹੂੰ
10-12 ਮੁੰਡੇ ਬੁਲਾ ਕੇ ਪਾਏ।
ਮੁੰਡਿਆਂ ਨੂੰ ਨਾ ਵੀ ਆਪਣੇ ਆਪ ਨੂੰ ਬਚਾਇਆ। ਇਹਨਾਂ ਕਮਰਿਆਂ ਤੇ ਇੱਟਾਂ ਰੋੜੇ ਹਥਿਆਰ ਲੈ ਕੇ ਚੜ੍ਹ ਕੇ ਮੈਂ ਮੁੰਡੇ ਨੂੰ ਘਰੇ ਖਿੱਚ ਲਿਆ।
ਹੂੰ। ਚਲਾਏ। ਹੂੰ, ਕੁੱਟਮਾਰ ਕੀਤੀ ਮੁੰਡੇ ਨਾਲ ਘੇਰ ਕੇ?
ਹਾਂ, ਇਹਨਾਂ ਕੁੱਟ ਮਾਰ ਕੀਤੀ ਬੱਚਿਆਂ ਨੂੰ ਵੀ, ਬੁੜੀਆਂ ਨੂੰ ਵੀ।
ਠੀਕ।
ਘਰੇ ਕੋਈ ਜੀ ਨਹੀਂ ਸੀ ਸਾਡਾ।
ਇਹ ਤੁਹਾਡੇ ਤੇ ਝੂਠੇ ਆਰੋਪ
ਸਾਡਾ ਮੁੰਡਾ
ਹਾਂ, ਝੂਠੇ
ਲੱਗਦੇ ਨੇ?
ਮੋਟਰਸਾਈਕਲ ਦਾ ਭੰਨ ਦਿੱਤਾ।
ਇਲਜ਼ਾਮ ਲਾਉਂਦੇ ਤੇ ਮੋਟਰਸਾਈਕਲ ਸਾਡੇ ਦੋ ਪੱਟ ਕੇ ਸਾਡਾ ਫੋਨ ਭੰਨ ਦਿੱਤਾ ਇਹਨਾਂ, ਡਾਂਗ ਮਾਰ ਕੇ 28,000।
ਹੂੰ ਹੂੰ।
ਫੋਨ ਵਿਖਾ।
ਹੁਣ ਜਾਂਚ ਹੋਣੀ ਚਾਹੀਦੀ ਇਹਦੀ।
ਜਾਂਚ ਹੋਣੀ ਚਾਹੀਦੀ ਪੁਲਿਸ ਨੂੰ, ਹਰ ਵੇਲੇ ਨਿਕਲ ਜਾਂਦਾ, ਸਿਆਣਾ ਬਿਆਣਾ ਬੰਦਾ ਹੈ।
ਭਾਈ ਲਵਪ੍ਰੀਤ।
ਲਵਪ੍ਰੀਤ, ਜਿਹੜੇ ਤੁਹਾਡੇ ਤੇ ਪਿੰਡ ਦੇ ਵਿੱਚ ਇਹ ਆਰੋਪ ਲੱਗ ਰਹੇ ਨੇ, ਕੀ ਆਰੋਪ ਨੇ ਜਿਹੜੇ ਕੁੱਟਮਾਰ ਦੇ ਜਾਂ ਭੰਨ ਤੋੜ ਦੇ, ਕੀ ਕਾਰਨ?
ਭਾਜੀ, ਇਹ ਕਹਿੰਦੇ ਨਸ਼ੇ ਵੇਚਦੇ, ਐਂ ਕਰਦੇ ਆ।
ਹੂੰ ਹੂੰ।
ਮੈਂ ਤਾਂ ਪਹਿਲੀ ਵਾਰੀ ਇੱਥੇ ਅਲੀਕੇ ਪਿੰਡ ਆਇਆ ਵਾਂ, ਰਿਸ਼ਤੇਦਾਰ ਇਹਨਾਂ ਦਾ।
ਰਿਸ਼ਤੇਦਾਰ ਇਹਦੇ?
ਹਾਂਜੀ, ਮੇਰੀ ਮਾਸੀ ਲੱਗਦੀ ਆ, ਮੈਂ ਗਲੀ ਥਾਣੀ ਨਾ, ਮਾਸੀ ਦਾ ਮੁੰਡਾ ਬਿਮਾਰ ਸੀ, ਅਸੀਂ ਤਲਵੰਡੀਓਂ ਲੈ ਕੇ ਆਏ, ਘਰੇ ਛੱਡਣ ਆਉਂਦੇ ਪਏ ਸੀਗੇ, ਇਹ ਸਾਡੇ ਗਲ ਪੈ ਗਏ ਰਾਹ 'ਚ ਰੁਕ ਕੇ।
ਅੱਛਾ ਅੱਛਾ। ਹੂੰ ਹੂੰ। ਹੂੰ ਹੂੰ। ਹੂੰ ਹੂੰ। ਘੇਰ ਕੇ ਕੁੱਟਮਾਰ ਕੀਤੀ?
ਹਾਂਜੀ।
ਅੱਛਾ, ਉਸ ਤੋਂ ਬਾਅਦ ਕੀ ਇੱਟਾਂ ਰੋੜੇ ਵੀ ਚੱਲੇ ਕੋਈ?
ਇਸ ਤੋਂ ਬਾਅਦ ਗਾਲਾਂ ਹੀ ਗਲੋਚ, ਇੱਟਾਂ ਬੜੀਆਂ ਮਾਰੀਆਂ, ਸਾਡੇ ਵਾਧੂ ਸੱਟਾਂ ਵੱਜੀਆਂ ਹੋਈਆਂ।
ਹੂੰ ਹੂੰ।
ਇਹਨੇ ਬੰਦੇ ਪਹਿਲਾਂ ਇਕੱਠੇ ਕਰ ਲਏ
ਅੱਛਾ ਅੱਛਾ,
ਹਾਂਜੀ।
ਸੀ, 20-25 ਪਲਾਨ ਬਣਾ ਕੇ ਬੈਠਾ ਸੀ।
ਇਕੱਠੇ ਕਰਕੇ
ਸਾਰੇ ਮੁੰਡੇ ਸੱਦੇ ਹੋਏ ਇਹਨਾਂ ਨੇ, ਬਦਮਾਸ਼ ਬਦਮੂਸ਼ ਸਾਰੇ।
ਤੁਹਾਡੇ ਤੇ ਹੁਣ ਕੀ ਝੂਠੇ ਆਰੋਪ ਲਗਾ ਰਹੇ?
ਹਾਂਜੀ, ਪਿਸਤੌਲ ਵੀ ਵਿਖਾਉਂਦੇ ਸੀਗੇ।
ਅੱਛਾ, ਹੁਣ ਕੀ ਇਹਨਾਂ ਬਿਲਕੁਲ ਜਾਂਚ ਹੋਣੀ ਚਾਹੀਦੀ ਪੁਲਿਸ ਵੱਲੋਂ।
ਹੋਣੀ ਚਾਹੀਦੀ ਹੈ ਜੀ, ਕਾਰਵਾਈ ਕਰਨੀ ਚਾਹੀਦੀ। ਇੱਟਾਂ ਵੇਖੋ ਜੀ, ਵਾਧੂ ਖਿਲਰੀਆਂ ਹੋਈਆਂ।
ਹਰ ਵੇਲੇ ਧੱਕਾ ਕਰਦਾ, ਸਿਆਣਾ
ਠੀਕ।
ਹਾਂਜੀ, ਬਜ਼ੁਰਗ ਬੰਦਾ ਜੀ, ਸਾਡੇ ਪਿਓਾਂ ਦੀ ਉਮਰ ਦਾ,
ਪਿਆਣਾ ਗੱਲ ਛੇੜ ਕੇ ਬੰਦੇ ਮੁੰਡੇ
ਹੂੰ ਹੂੰ।
ਉਹਨੇ ਸਾਨੂੰ ਗਾਲਾਂ ਕੱਢੀਆਂ ਗੰਦੀਆਂ,
ਧੱਕਾ ਹੀ ਕੀਤੀ, ਧੱਕਾ ਕਰ
ਹੂੰ ਹੂੰ।
ਅਸੀਂ ਫਿਰ ਵੀ ਨਹੀਂ ਬੋਲੇ, ਇੱਜ਼ਤ ਰੱਖ ਲਈ ਕਿ ਬਜ਼ੁਰਗ ਬੰਦਾ ਵਾ।
ਠੀਕ।
ਇਹੋ ਜੀ।
ਵੀਰ, ਵਿਧਵਾ ਤੁਸੀਂ?
ਹਾਂਜੀ, ਵਿਧਵਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਵਾਲੀ ਤੇ।
ਅੱਛਾ, ਜਿਹੜੀ ਲੜਾਈ ਝਗੜਾ ਆਇਆ, ਤੁਹਾਡੇ ਤੇ ਆਰੋਪ ਲਗਾ ਰਹੇ ਨੇ ਮੁੰਡਿਆਂ ਤੇ, ਕੌਣ ਆਏ ਸੀਗੇ ਮੁੰਡੇ ਤੁਹਾਡੇ?
ਹਾਂਜੀ, ਉਹ ਮੇਰਾ ਬੇਟਾ ਜੀ ਬਿਮਾਰ ਹੈ ਤੇ ਇੱਕ ਉਂਝ ਨਹੀਂ ਠੀਕ ਰਹਿੰਦਾ ਤੇ ਇੱਕ ਸ਼ਹਿਰ ਰਹਿੰਦਾ, ਉਹ ਤਾਂ ਸਾਡੇ ਕੋਲ ਰਹਿੰਦਾ ਹੀ ਨਹੀਂਗਾ।
ਹੂੰ ਹੂੰ।
ਮੇਰੇ ਘਰ ਵਾਲਾ ਵੀ ਮਰਿਆ ਹੋਇਆ।
ਹੂੰ ਹੂੰ।
ਅੱਗੇ ਵੀ ਇਹਨਾਂ ਸਾਡਾ ਇੱਕ ਬੰਦਾ ਮਾਰਿਆ ਹੋਇਆ, ਕਤਲ ਕੀਤਾ ਸੀ ਨਾ, ਇਹਨਾਂ ਨੂੰ ਹੋ ਗਿਆ ਮਾਫ।
ਹੂੰ
ਹੁਣ ਫੇਰ ਦੁਬਾਰੇ ਰਿਸ਼ਤੇਦਾਰ ਸੱਦੇ, ਉਹ ਮੁੰਡਾ ਗਿਆ ਕੰਮ ਤੇ, ਉੱਥੇ ਢਿੱਲਾ ਹੋ ਗਿਆ ਤੇ ਉੱਥੋਂ ਲੈਣ ਗਏ ਨੇ ਤੇ ਅੱਗੋਂ ਇਹ ਗਲ ਪਏ ਗਏ ਨੇ ਫੇਰ।
ਹੂੰ। ਕੁੱਟਮਾਰ ਕੀਤੀ?
ਹਾਂ, ਕੁੱਟਮਾਰ ਕੀਤੀ।
ਮੋਬਾਇਲ
ਇਹ ਕਹਿੰਦੇ ਨੇ ਗਲੀਆਂ 'ਚ ਫਿਰਦੇ, ਅਸੀਂ ਮੁੰਡਾ ਲੈ ਕੇ ਭੱਜੇ ਫਿਰਨੇ ਆਪਦਾ। ਮੇਰਾ ਮੁੰਡਾ ਇੰਨਾ ਦਿਹਾਰਾ।
ਫਿਰ ਪਿੰਡ ਦੇ ਵਿੱਚ ਇੱਟਾਂ ਰੋੜੇ ਵੀ ਚਲਾਏ ਨੇ ਗਲੀ 'ਚ?
ਹਾਂਜੀ, ਬਹੁਤ ਜ਼ਿਆਦਾ ਚਲਾਏ ਨੇ। ਇਹ ਸਾਨੂੰ ਇਹਨਾਂ ਦਾ ਖਤਰਾ ਹੀ ਖਤਰਾ ਹੈ। ਇਹਨਾਂ ਦੇ ਖੂਨ ਮੂੰਹ ਲੱਗਾ ਹੈ ਕਿ ਇਹ ਸਾਡੇ ਹਰ ਬੰਦੇ ਦੇ ਗਲ ਪੈਂਦੇ ਤੇ ਬੰਦੇ ਮਾਰਦੇ ਨੇ,
ਬੰਦਾ ਅੱਗੇ ਸਾਡਾ ਮਾਰ ਦਿੱਤਾ।
ਹੂੰ।
ਨਾਲ ਬੁੜੀਆਂ ਰਲ ਜਾਂਦੀਆਂ ਨੇ। ਸਰਪੰਚ ਤੇ ਸਰਪੰਚ ਬੰਦੇ ਮਰਾਉਂਦਾ ਬਸ।
ਸਾਬਕਾ?
ਹਾਂਜੀ।
ਹਾਂ,
ਅੱਛਾ,
ਸਾਡੇ ਫੋਨ ਤੋੜਤੇ।
ਕੋਈ ਜਾਣ ਕਰ ਲਈ ਚਾਹੇ ਉਹਨੇ
ਹੁਣ ਜਾਂਚ ਹੋਣੀ ਚਾਹੀਦੀ ਬਿਲਕੁਲ ਜੀ।
ਆਹ ਵੇਖੋ ਭਾਈ, ਸਾਡੇ ਫੋਨ ਤੋੜਤੇ।
ਹਾਂਜੀ।
ਮਾਰ ਮਾਰ ਕੇ
ਇਹ ਕਿੰਨੇ 5-7 ਜਣੇ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਨੇ, ਇਹ 4 ਜਣੇ ਨੇ ਮੁੰਡੇ ਤੇ ਦਵਾਈ ਲੈ ਕੇ ਲਗੇ ਆਂਦੇ ਨੇ, ਇਹ ਉਹਦੇ ਗਲ ਪੈ ਗਏ ਨੇ।
ਕਿਸ ਚਾਹ ਤੋਂ ਵੀ ਬੁਲਾ ਲੈ,
ਠੀਕ।
ਮਸੂਬਾ ਪਹਿਲਾਂ ਬਣਾ ਕੇ ਬੈਠਾ।
ਹਾਂ।
ਖੈਰ, ਘਟਨਾ ਦੀ ਪੁਲਿਸ ਨੂੰ ਸੂਚਨਾ ਕੀਤੀ ਗਈ ਹੈ, ਪਰ ਧਿਰਾਂ ਦਾ ਕਹਿਣਾ ਹੈ ਕਿ ਹਜੇ ਤੱਕ ਕੋਈ ਵੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ ਤੇ ਦੋਵੇਂ ਧਿਰਾਂ ਇੱਕ ਦੂਸਰੇ ਤੇ ਦੋਸ਼ ਲਗਾ ਰਹੇ ਨੇ ਅਤੇ ਦੋਨੋਂ ਧਿਰਾਂ ਇਨਸਾਫ ਦੀ ਮੰਗ ਕਰਦੇ ਨਜ਼ਰ ਆ ਰਹੇ ਨੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।